ਦੋਸਤੋ, ਅੱਜ ਗੱਲ ਕਰਦੇ ਹਾਂ ਰਾਜਾ ਭੋਜ ਤੇ ਲੱਕੜਹਾਰੇ ਦੀ। ਰਾਜਾ ਭੋਜ ਨਦੀ ਦੇ ਕਿਨਾਰੇ ਟਹਿਲ ਰਹੇ ਸੀ। ਉਹਨਾਂ ਨੂੰ ਸਿਰ ਤੇ ਲੱਕੜਾਂ ਦੀ ਪੰਡ ਚੁੱਕੀ ਜਾਂਦਾ ਇੱਕ ਬਜ਼ੁਰਗ ਆਦਮੀ ਦਿਖਾਈ ਦਿੱਤਾ। ਉਹ ਪਸੀਨੇ ਨਾਲ ਭਿੱਜਿਆ ਹੋਇਆ ਸੀ, ਪਰ ਫਿਰ ਵੀ ਉਹ ਖੁਸ਼ ਸੀ। ਰਾਜੇ ਨੇ ਪੁੱਛਿਆ, "ਤੂੰ ਕੌਣ ਹੈ?" ਉਸ ਨੇ ਉੱਤਰ ਦਿੱਤਾ, "ਮੈਂ ਰਾਜਾ ਭੋਜ ਹਾਂ।" ਰਾਜੇ ਨੇ ਫਿਰ ਪੁੱਛਿਆ, "ਕੌਣ?" ਉਸਨੇ ਦੁਬਾਰਾ ਉੱਤਰ ਦਿੱਤਾ, "ਰਾਜਾ ਭੋਜ।" ਰਾਜਾ ਉਤਸੁਕਤਾ ਨਾਲ ਭਰ ਗਿਆ ਤੇ ਬੋਲਿਆ, "ਤੂੰ ਰਾਜਾ ਭੋਜ ਹੈਂ, ਤਾਂ ਆਪਣੀ ਆਮਦਨ ਦੱਸ।" ਲੱਕੜਹਾਰੇ ਨੇ ਜਵਾਬ ਦਿੱਤਾ ਕਿ ਮੈਂ ਹਰ ਰੋਜ਼ 6 ਪੈਸੇ ਕਮਾਉਂਦਾ ਹਾਂ। ਰਾਜੇ ਨੇ ਉਸ ਆਦਮੀ ਨੂੰ ਪੁੱਛਿਆ, "ਤਾਂ ਤੇਰਾ ਖਰਚਾ ਕਿੰਨਾ ਹੈ ਤੇ ਤੇਰਾ ਰਾਜ ਕਿਵੇਂ ਚੱਲਦਾ ਹੈ?" ਉਸ ਵਿਅਕਤੀ ਨੇ ਉੱਤਰ ਦਿੱਤਾ, "ਇੱਕ ਪੈਸੇ ਆਪਣੀ ਪੂੰਜੀ ਦੇ ਮਾਲਕ ਨੂੰ ਦਿੰਦਾ ਹਾਂ, ਇੱਕ ਪੈਸੇ ਵਿਆਜ 'ਤੇ ਦਿੰਦਾ ਹਾਂ, ਇੱਕ ਪੈਸੇ ਮੰਤਰੀ ਨੂੰ ਦਿੰਦਾ ਹਾਂ, ਇੱਕ ਪੈਸੇ ਬੱਚਤ ਦੇ ਰੂਪ ਵਿੱਚ ਜਮ੍ਹਾਂ ਕਰਦਾ ਹਾਂ, ਇੱਕ ਪੈਸਾ ਮਹਿਮਾਨਾਂ ਦੇ ਲਈ ਤੇ ਬਾਕੀ ਇੱਕ ਪੈਸਾ ਆਪਣੇ ਲਈ ਬਚਾਉਂਦਾ ਹਾਂ। ਰਾਜੇ ਨੇ ਕਿਹਾ, "ਵਿਸਤਾਰ ਨਾਲ ਦੱਸ।" ਲੱਕੜਹਾਰੇ ਨੇ ਉੱਤਰ ਦਿੱਤਾ, "ਮੇਰੇ ਮਾਤਾ-ਪਿਤਾ ਮੇਰੀ ਪੂੰਜੀ ਦੇ ਮਾਲਕ ਹਨ। ਉਹਨਾਂ ਨੇ ਮੇਰੇ ਪਾਲਣ-ਪੋਸ਼ਣ 'ਤੇ ਪੈਸਾ ਖਰਚਿਆ ਹੈ। ਮੇਰੇ ਬੱਚੇ ਮੇਰੇ ਕਰਜ਼ਾਈ ਹਨ। ਵੱਡੇ ਹੋ ਕੇ ਉਹ ਵੀ ਪਿਤਾ ਦਾ ਕਰਜ਼ਾ ਅਦਾ ਕਰਨਗੇ। ਮੇਰੀ ਪਤਨੀ ਮੇਰੀ ਮੰਤਰੀ ਹੈ। ਉਹ ਮੇਰੇ ਘਰ ਚਲਾਉਂਦੀ ਹੈ। ਉਹ ਮੇਰੀ ਸਭ ਤੋਂ ਵਧੀਆ ਦੋਸਤ ਤੇ ਸਲਾਹਕਾਰ ਹੈ। ਰਾਜੇ ਨੇ ਝਿਜਕ ਕੇ ਪੁੱਛਿਆ, "ਕੀ ਤੁਸੀਂ ਬੱਚਤ ਵੀ ਕਰਦੇ ਹੋ?" ਬਜ਼ੁਰਗ ਨੇ ਕਿਹਾ, "ਜੋ ਆਦਮੀ ਆਪਣੇ ਭਵਿੱਖ ਲਈ ਬੱਚਤ ਨਹੀਂ ਕਰਦਾ, ਉਹ ਸਭ ਤੋਂ ਵੱਡਾ ਬੇਵਕੂਫ਼ ਹੈ। ਜੀਵਨ ਚਿੰਤਾਵਾਂ ਨਾਲ ਭਰਿਆ ਹੋਇਆ ਹੈ। ਹਰ ਰੋਜ਼ ਮੈਂ ਇੱਕ ਪੈਸੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਦਾ ਹਾਂ। ਰਾਜਾ ਬੋਲਿਆ, "ਕਿਰਪਾ ਕਰਕੇ ਦੱਸਣਾ ਜਾਰੀ ਰੱਖੋ।" ਲੱਕੜਹਾਰੇ ਨੇ ਕਿਹਾ, "ਪੰਜਵਾਂ ਪੈਸਾ ਮੈਂ ਆਪਣੇ ਮਹਿਮਾਨਾਂ ਦੀ ਆਓ-ਭਗਤ ਦੇ ਲਈ ਬਚਾ ਕੇ ਰੱਖਦਾ ਹਾਂ। ਇਹ ਗ੍ਰਹਿਸਥੀ ਹੋਣ ਦੇ ਨਾਤੇ ਇਹ ਮੇਰਾ ਕਰਤੱਵ ਹੈ ਤੇ ਛੇਵਾਂ ਪੈਸਾ ਮੈਂ ਆਪਣੇ ਲਈ ਰੱਖਦਾ ਹਾਂ, ਜਿਸ ਨਾਲ ਮੈਂ ਆਪਣਾ ਰੋਜ਼ਾਨਾ ਜੀਵਨ ਦਾ ਖਰਚਾ ਚਲਾ ਸਕਾਂ।" ਰਾਜਾ ਭੋਜ ਉਸ ਲੱਕੜਹਾਰੇ ਤੋਂ ਬਹੁਤ ਖੁਸ਼ ਹੋਏ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਲੱਕੜਹਾਰੇ ਦੀ। ਧੰਨਵਾਦ।